ਅੱਜ ਸਮਾਂ ਆਇਆ ਤੇ ਸਤਿਗੁਰਾਂ ਦੇ ਕੋਲ ਆਣ ਕੇ ਖੜ੍ਹ ਗਿਆ। ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਕੀਤੀ। ਕਹਿਣ ਲੱਗਾ, ਪਾਤਸ਼ਾਹ, ਮੈਂ ਬਹਾਦਰ ਸ਼ਾਹ ਦਾ ਫੌਜੀ ਹਾਂ, ਸਿਪਾਹੀ, ਦਰਸ਼ਨਾਂ ਵਾਸਤੇ ਆਇਆ। ਤੁਹਾਡੇ ਤੀਰ ਕਮਾਨ ਦੀ ਦੁਨੀਆ ਤੇ ਏਡੀ ਵੱਡੀ ਚਰਚਾ ਹੈ ਵੀ ਧੰਨ ਗੁਰੂ ਗੋਬਿੰਦ ਸਿੰਘ ਜਿੱਡਾ ਵੱਡਾ ਧਨੁੱਖ ਰੱਖਦੇ ਨੇ ਔਰ ਓਡੇ ਵੱਡੇ ਨਿਸ਼ਾਨਚੀ ਵੀ ਨਾਲ ਨੇ। ਹੁਣ ਕੋਲ ਖਲੋਤਾ, ਕਦੇ ਧਿਆਨ ਚਰਨਾਂ ਵੱਲ ਜਾਂਦਾ ਹੈ, ਕਦੇ ਗਾਤਰੇ ਵਾਲੀ ਕਿਰਪਾਨ ਵਿੱਚ ਜਾਂਦਾ ਹੈ, ਕਦੇ ਮੱਥੇ ਤੇ ਲੱਗੀ ਹੋਈ ਕਲਗੀ ਉੱਤੇ ਧਿਆਨ ਟਿਕ ਜਾਂਦਾ ਹੈ, ਕਦੇ ਤੀਰ ਕਮਾਨ ਪੱਥੇ ਤੇ ਨਿਗਾਹ ਚਲੇ ਜਾਂਦੀ ਹੈ। ਅਖੀਰ ਰਿਹਾ ਨਾ ਗਿਆ, ਅਖੀਰ ਰਿਹਾ ਨਾ ਗਿਆ। ਕਹਿਣ ਲੱਗਾ, ਪਾਤਸ਼ਾਹ, ਮੈਂ ਇੱਕ ਫੌਜੀ ਹਾਂ ਬਹਾਦਰ ਸ਼ਾਹ ਦਾ, ਜਿਹਨੂੰ ਤੁਸੀਂ ਰਾਜ ਦਵਾਇਆ, ਤੇ ਮੈਂ ਬੜੇ ਚਿਰਾਂ ਤੋਂ ਸੁਣਦਾ ਆ ਰਿਹਾ ਤੇ ਮੇਰੇ ਮਨ ਵਿੱਚ ਇੱਕ ਲਾਲਸਾ ਸੀ, ਚਾਅ ਸੀ ਇੱਕ ਮੇਰੇ ਮਨ ਵਿੱਚ ਵੀ ਸਤਿਗੁਰਾਂ ਦੇ ਦਰਸ਼ਨ ਕਰਕੇ ਆਵਾਂ, ਜਿਨ੍ਹਾਂ ਦੇ ਧਨੁੱਖ ਬਾਣ ਦੀ ਏਡੀ ਵੱਡੀ ਸਿਫਤ, ਨਿਸ਼ਾਨੇ ਦੀ ਏਡੀ ਵੱਡੀ ਸਿਫਤ ਮੈਂ ਸੁਣ ਰਿਹਾ, ਇਹ ਸੁਣੀ ਸੁਣਾਈ ਨਾ ਰਹਿ ਜਾਵੇ, ਮੈਂ ਦਰਸ਼ਨ ਤਾਂ ਕਰਕੇ ਆਵਾਂ। ਇਸ ਕਰਕੇ ਮੈਂ ਤੁਹਾਡੇ ਦਰਸ਼ਨਾਂ ਵਿੱਚ ਆਇਆ। ਮੇਰੇ ਅੰਦਰ ਇੱਕ ਭਾਵਨਾ ਪੈਦਾ ਹੋਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਦੱਸੋ, ਨਿਸ਼ਚਿੰਤ ਹੋ ਕੇ ਦੱਸੋ, ਜੋ ਵੀ ਤੁਸੀਂ ਕਹੋਗੇ ਉਹ ਸਭ ਕੁਛ ਹੋ ਜਾਊ। ਕਹਿਣ ਲੱਗਾ, ਪਾਤਸ਼ਾਹ, ਮੈਂ ਤੁਹਾਡੇ ਸੁਣਿਆ ਹੈ ਅਨੰਦਪੁਰ ਸਾਹਿਬ ਤੁਸਾਂ ਕਿਹੜੇ ਤਰੀਕੇ ਨਾਲ ਤੀਰ ਚਲਾਏ, ਉੱਥੋਂ ਦੀ ਵਡਿਆਈ ਵੀ ਸੁਣਦਾ ਮੈਂ। ਚਮਕੌਰ ਸਾਹਿਬ ਆ ਗਏ ਤੁਸੀਂ, ਚਮਕੌਰ ਜਿਹੜੇ ਤੀਰ ਚਲਾਏ ਤੁਸੀਂ, ਉਹ ਵੀ ਸਿੱਖਾਂ ਤੋਂ ਮੈਂ ਸੁਣੇ। ਮੁਕਤਸਰ ਦੀ ਧਰਤੀ ਤੇ ਆਏ ਤੁਸੀਂ, ਉੱਥੇ ਜਿਹੜੇ ਆਣ ਕੇ ਤੁਸੀਂ ਤੀਰ ਚਲਾਏ, ਉਹਨਾਂ ਦੀ ਮਹਿਮਾ ਵੀ ਮੈਂ ਸੁਣੀ। ਤੇ ਮੇਰੇ ਇੱਕ ਮਨ ਵਿੱਚ ਵਿਚਾਰ ਆਈ ਕਿ ਇਕੱਲੀ ਮਹਿਮਾ ਸੁਣ ਸੁਣ ਕੇ ਗੱਲ ਨਹੀਂ ਬਣਦੀ, ਮੈਂ ਫੌਜੀ ਹਾਂ, ਖੁਦ ਨਿਸ਼ਾਨਚੀ ਹਾਂ, ਸ਼ਸਤਰਾਂ ਨਾਲ ਪਿਆਰ ਕਰਦਾ ਹਾਂ, ਸ਼ਸਤਰ ਮੇਰੇ ਰਾਤ ਦਿਨ ਕੰਮ ਆਉਂਦੇ ਆ। ਤੇ ਜੇ ਤੁਸੀਂ ਗੁੱਸਾ ਨਾ ਕਰੋ ਤੇ ਮੈਂ ਗੱਲ ਕਵਾਂ ਤੁਹਾਨੂੰ। ਪਾਤਸ਼ਾਹ ਕਹਿੰਦੇ, ਗੁੱਸੇ ਵਾਲੀ ਕਿਹੜੀ ਗੱਲ ਹੈ? ਗੁੱਸਾ ਤਾਂ ਹੈ ਹੀ ਨਹੀਂ। ਤੁਸੀਂ ਪਿਆਰ ਨਾਲ ਪੁੱਛੋ, ਉਦੋਂ ਦੁੱਗਣੇ ਪਿਆਰ ਨਾਲ ਮੈਂ ਤੁਹਾਨੂੰ ਜਵਾਬ ਦਊਂਗਾ। ਕਹਿੰਦਾ, ਪਾਤਸ਼ਾਹ, ਬਾਰ ਬਾਰ ਵਡਿਆਈ ਸੁਣਦਿਆਂ ਨੂੰ ਬਹੁਤ ਟਾਈਮ ਹੋ ਗਿਆ। ਮੈਂ ਚਾਹੁੰਦਾ ਹਾਂ ਕਿ ਮੈਂ ਅੱਖੀਂ ਤੁਹਾਡੇ ਤੀਰ ਦੇ ਨਿਸ਼ਾਨੇ ਨੂੰ ਦੇਖ ਲਵਾਂ। ਮੈਂ ਅੱਖੀਂ, ਆਪਣੀਆਂ ਅੱਖਾਂ ਦੇ ਨਾਲ ਤੁਹਾਡੇ ਤੀਰ ਦੇ ਨਿਸ਼ਾਨੇ ਨੂੰ ਦੇਖ ਲਵਾਂ, ਚਾਹੁੰਦਾ ਮੈਂ। ਹੋ ਸਕਦਾ? ਪਾਤਸ਼ਾਹ ਕਹਿੰਦੇ, ਹੋ ਸਕਦਾ। ਬੋਲੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ, ਦੇਖ ਬਈ, ਤੀਰ ਮੈਂ ਚਲਾਊਂਗਾ, ਤੁਸੀਂ ਮੇਰਾ ਤੀਰ ਦੇਖਣਾ ਨਾ ਚੱਲਦਾ, ਤੀਰ ਮੈਂ ਚਲਾਊਂਗਾ, ਜਗ੍ਹਾ ਤੂੰ ਦੱਸ ਕਿੱਥੇ ਤੀਰ ਮਾਰਨਾ। ਪਿੱਪਲ ਦੇ ਥੱਲੇ ਲਾਗੇ ਖੜੇ ਸੀਗੇ ਤੇ ਪਿਆਰੋ, ਉਹਨੇ ਇੱਕ ਦੇਖਿਆ ਛੋਟਾ ਪਿੱਪਲ ਦਾ ਪੱਤਾ, ਉੱਤੇ ਇੱਕ ਨਿੱਕੀ ਜਿਹੀ ਨਿਸ਼ਾਨੀ ਲਾ ਦਿੱਤੀ। ਪਿੱਪਲ ਦੇ ਪੱਤੇ ਤੇ ਨਿੱਕੀ ਜਿਹੀ ਨਿਸ਼ਾਨੀ ਲਾ ਦਿੱਤੀ। ਤੇ ਹੁਣ ਪਿੱਪਲ ਦਾ ਸੁਭਾਅ ਦਾ ਤੁਹਾਨੂੰ ਪਤਾ ਹੀ ਆ, ਥਾਂ ਥਾਂ ਦਾ ਪਿੱਪਲ ਵੇਂਹਦੇ ਜੇ, ਉਹ ਨਾ ਵੀ ਹਵਾ ਚੱਲੇ ਤੇ ਤਾਂ ਵੀ ਮਾੜਾ ਮਾੜਾ ਹਿਲਦਾ ਰਹਿੰਦਾ।
ਕਿਉਂ ਡੰਡੀ ਹਲਕੀ ਹੁੰਦੀ ਆ ਤੇ ਪੱਤਾ ਭਾਰਾ ਹੁੰਦਾ ਏ। ਤੇ ਥੋੜ੍ਹੀ ਥੋੜ੍ਹੀ ਹਵਾ ਰਮਕ ਰਹੀ ਆ ਤੇ ਪਿੱਪਲ ਦਾ ਪੱਤਾ ਹਿਲਦਾ ਏ। ਤੇ ਪਿੱਪਲ ਦੇ ਪੱਤੇ ਤੇ ਉਹਨੇ ਨਿਸ਼ਾਨੀ ਲਾ ਤੀ, ਪਾਤਸ਼ਾਹ ਜੀ, ਇਸ ਨਿਸ਼ਾਨੀ ਵਿੱਚ ਤੀਰ ਮਾਰੋ। ਦੇਖੋ, ਦਰਖਤ ਤੇ ਮਾਰਨਾ, ਕਿਸੇ ਚੀਜ਼ ਤੇ, ਖੜੀ ਤੇ ਚੀਜ਼ ਮਾਰਨਾ, ਨਿਸ਼ਾਨਾ ਲਾਉਣਾ ਬਹੁਤ ਸੌਖਾ ਹੈ। ਹੁਣ ਫੌਜੀ ਆ, ਪਰਖਣਾ ਚਾਹੁੰਦਾ ਹੈ, ਪਿੱਪਲ ਦਾ ਪੱਤਾ ਹਿਲਦਾ ਹੈ, ਉੱਤੇ ਨਿਸ਼ਾਨੀ ਲਾ ਤੀ। ਕਹਿੰਦਾ, ਪਾਤਸ਼ਾਹ ਜੀ, ਇਸ ਪੱਤੇ ਤੇ ਨਿਸ਼ਾਨਾ ਮਾਰੋ। ਪੱਤੇ ਤੇ ਨਹੀਂ, ਬਲਕਿ ਇਹਦੀ ਜਿਹੜੀ ਨਿਸ਼ਾਨੀ ਲਾਈ ਤੇ ਇਹ 'ਚ ਤੀਰ ਲੱਗਣਾ ਚਾਹੀਦਾ, ਤੀਰ ਦੀ ਨੋਕ ਇਹਦੇ ਵਿੱਚ ਲੱਗਣੀ ਚਾਹੀਦੀ। ਹੁਣ ਉਹਦੇ ਮਨ ਵਿੱਚ ਪਤਾ ਕੀ ਸੀ? ਵੀ ਹਵਾ ਦੇ ਨਾਲ ਪੱਤਾ ਹਿਲਦਾ ਆ, ਹਵਾ ਦੇ ਨਾਲ ਪੱਤਾ ਹਿਲਦਾ ਆ, ਤੇ ਤੀਰ ਆਊਗਾ ਤੇ ਪੱਤੇ ਤੋਂ ਆਸੇ ਪਾਸੇ ਵੀ ਹੋ ਸਕਦਾ। ਤੇ ਫਿਰ ਜਿਹੜਾ ਨਿਸ਼ਾਨਚੀ ਹੁੰਦਾ ਹੈ, ਕਦੇ ਉਹਨੂੰ ਪੁੱਛਿਓ, ਉਹਦਾ ਤਜਰਬਾ, ਉਹ ਸਭ ਤੋਂ ਪਹਿਲਾਂ ਇਹ ਗੱਲ ਦੇਖਦਾ ਹੈ, ਪੱਤੇ ਦੀ ਸਪੀਡ ਕਿੰਨੀ ਕੁ ਆ ਹਿੱਲਣ ਦੀ। ਜੇ ਮੈਂ ਤੀਰ ਛੱਡਾਂ, ਇਸ ਟਾਈਮ ਪੱਤਾ ਕਿੱਥੇ ਹੋਊਗਾ? ਚੱਲਦੇ ਹਿਲਦੇ ਪੱਤੇ ਨੂੰ ਦੇਖਣਾ ਵੀ ਮੇਰਾ ਤੀਰ ਇਹ ਹਿੱਲ ਕੇ, ਜਦੋਂ ਮੈਂ ਤੀਰ ਛੱਡੂੰਗਾ, ਇਹ ਹਿੱਲ ਕੇ ਕਿੱਥੇ ਆਊਗਾ। ਉਹ ਪੱਤੇ ਦੀ ਜਿਹੜੀ ਰਫ਼ਤਾਰ ਹੈ ਹਿੱਲਣ ਦੀ, ਉਹਦੇ ਵੱਲ ਧਿਆਨ ਰੱਖਦਾ ਹੈ। ਧੰਨ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੱਤੇ ਦੀ ਜਿਹੜੀ ਮਾੜੀ ਮੋਟੀ ਹਿੱਲਣ ਦੀ ਸਪੀਡ ਸੀਗੀ, ਉਹਨੂੰ ਬਹੁਤ ਚੰਗੀ ਤਰ੍ਹਾਂ ਨਾਲ ਤੱਕਿਆ ਵੀ ਮੈਂ ਤੀਰ ਛੱਡਾਂ ਤੇ ਇਸ ਟਾਈਮ ਪੱਤਾ ਫਲਾਣੇ ਥਾਂ ਤੇ ਹੋਊਗਾ। ਪਾਤਸ਼ਾਹ ਨੇ ਤੀਰ ਛੱਡਿਆ, ਜਿੱਥੇ ਉਹ ਫੌਜੀ ਨੇ ਨਿਸ਼ਾਨੀ ਲਾਈ ਸੀ ਪੱਤੇ ਦੀ, ਪੱਤੇ ਤੇ ਨਿਸ਼ਾਨੀ ਜਿਹੜੀ ਲਾਈ ਸੀ ਨਾ, ਬਿਲਕੁਲ ਐਨ ਉਸ ਪੱਤੇ ਦੀ ਨਿਸ਼ਾਨੀ ਤੇ ਜਾ ਕੇ ਤੀਰ ਦੀ ਨੋਕ ਲੱਗੀ। ਪੱਤੇ ਨੂੰ ਤਾਂ ਕੀ ਰਹਿਣਾ ਸੀ, ਪੱਤੇ ਨੂੰ ਤਾਂ ਕੀ ਰਹਿਣਾ ਸੀ, ਤੀਰ ਪੱਤੇ ਨੂੰ ਲੈ ਕੇ ਉੱਡ ਗਿਆ। ਜਦ ਤੀਰ ਨੂੰ ਚੁੱਕ ਕੇ ਦੇਖਿਆ ਬਿਲਕੁਲ ਉਸ ਪੱਤੇ ਦੀ ਜਿੱਤੇ ਦੀ ਜਿਹੜੀ ਨਿਸ਼ਾਨੀ ਲਾਈ ਸੀ ਨਾ ਫੌਜੀ ਨੇ, ਤੀਰ ਉਹਦੇ ਵਿੱਚ ਲੰਘਿਆ ਹੋਇਆ। ਬੜਾ ਹੈਰਾਨ। ਸਤਿਗੁਰੂ ਦੀਆਂ ਖੁਸ਼ੀਆਂ ਲੈ ਕੇ ਬਹਾਦਰ ਸ਼ਾਹ ਦੇ ਕੋਲ ਚਲੇ ਗਏ। ਹੁਣ ਬਹਾਦਰ ਸ਼ਾਹ ਵੀ ਜਾਣਦਾ ਸੀ ਗੁਰੂ ਸਾਹਿਬ ਦੀ ਤਾਕਤ ਨੂੰ, ਬਹਾਦਰ ਸ਼ਾਹ ਕਿਹੜਾ ਨਹੀਂ ਸੀ ਜਾਣਦਾ? ਜਿਹਨੂੰ ਰਾਜ ਦਵਾਇਆ ਸੀ, ਭਲਾ ਉਹ ਬਹਾਦਰ ਸ਼ਾਹ ਜਾਣਦਾ ਨਾ ਹੋਵੇ ਗੁਰੂ ਬੰਦੇ? ਜਾਣਦਾ ਸੀ ਕਿ ਮੇਰਾ ਗੁਰੂ ਬਹੁਤ ਵੱਡਾ ਬਲਵਾਨ ਹੈ, ਇਹਦੇ ਜਿੰਨਾ ਦੁਨੀਆ ਦੇ ਉੱਤੇ ਕੋਈ ਸ਼ਕਤੀਵਾਨ ਹੈ ਨਹੀਂ, ਤੇ ਪਹਿਰੋਂ ਹੈ ਵੀ ਨਹੀਂ ਸੀ, ਇਹਦਾ ਸ਼ੱਕ ਨਹੀਂ ਇਹਦੇ ਵਿੱਚ। 9 ਟੰਕ ਦਾ ਤੀਰ ਸੀ, 9 ਟੰਕ ਦਾ ਤੀਰ ਕਮਾਨ।